ਲਓ ਵੀ ਜੋਧਪੁਰ ਦੇ ਵਿੱਚ ਖੜੇ ਆ, ਬਹੁਤ ਹੀ ਸੋਹਣਾ ਕੰਮ ਹੈ ਪੰਚਾਇਤ ਦਾ ਹਨਾ। ਤੇ ਗਲੀਆਂ ਦੇਖੋ ਪਹਿਲਾਂ ਤਾਂ ਤੁਸੀਂ, ਬਹੁਤ ਹੀ ਸੋਹਣੀਆਂ ਬਣਾਈਆਂ ਨੇ, ਲਾਈਟਾਂ ਲੂਟਾਂ ਲਾਤੀਆਂ। ਤੇ ਬਾਕੀ ਆਪਣੇ ਨਾਲ ਭੋਲਾ ਸਿੰਘ ਮੈਂਬਰ ਤੇ ਸਰਪੰਚ ਜੀ, ਬਿਲਕੁਲ ਛੋਟੀ ਉਮਰ ਦੇ ਨੇ, ਆਪਾਂ ਗੱਲ ਕਰਾਂਗੇ। ਹਾਂ ਬਾਈ ਜੀ, ਦੱਸੋ ਕਰਾਂ।
ਹੋਰ ਬਾਈ ਜੀ, ਠੀਕ ਠਾਕ?
ਠੀਕ ਹੈ, ਵਧੀਆ ਜੀ।
ਤੇ ਪਹਿਲ ਦੇ ਆਧਾਰ ਤੇ ਤਾਂ ਅਸੀਂ ਬਾਈ ਮੀਤੀਹਾਰ ਜੀ ਦਾ ਤੇ ਬਾਈ ਹਰਿੰਦਰ ਜੀ ਦਾ ਧੰਨਵਾਦ ਕਰਦੇ ਆਂਗੇ, ਜਿਨ੍ਹਾਂ ਨੇ ਸਾਨੂੰ ਕੈਂਟਲ ਫੇਅਰ ਦੇ ਵਿੱਚੋਂ ਫੰਡ ਦਿੱਤਾ।
ਹਾਂਜੀ, ਠੀਕ ਹੈ ਜੀ।
ਤੇ ਹਾਂਜੀ ਹਾਂ, ਅਸੀਂ ਉਸ ਫੰਡ ਦੇ ਨਾਲ ਇੱਕ ਵਿਸ਼ਵਕਰਮਾ ਚੌਂਕ, ਉੱਥੇ ਵੀ 10 ਲੱਖ ਦੀ ਲਾਗਤ ਨਾਲ ਕੰਮ ਕਰ ਦਿੱਤਾ।
ਫੰਡ ਬਹੁਤ ਵਧੀਆ ਮਿਲ ਗਿਆ ਜੀ। ਹਾਂਜੀ, ਠੀਕ ਹੈ ਜੀ।
ਤੇ ਦੂਸਰੇ ਨੰਬਰ ਤੇ ਇਹ 6 ਨੰਬਰ ਵਾਰਡ ਹਰਭਜਨ ਲਾਲ ਭੋਲਾ ਜੀ ਮੈਂਬਰ ਸਾਹਿਬ ਸਨ, ਇਹਨਾਂ ਦੇ ਵਾਰਡ ਦੇ ਵਿੱਚ ਵੀ ਅਸੀਂ 12 ਕੁ ਗਲੀਆਂ ਦੇ ਲਗਭਗ ਕੰਮ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਸਾਰੀ ਮਿਹਰਬਾਨੀ ਬਾਈ ਹਰਿੰਦਰ ਜੀ ਤੇ ਬਾਈ ਮੀਤੀਹਾਰ ਜੀ ਦੀ ਆ।
ਹਾਂਜੀ, ਠੀਕ ਹੈ ਜੀ।
ਉਹਨਾਂ ਨੇ ਪੈਸਾ ਭੇਜਿਆ ਤਾਂ ਹੀ ਅਸੀਂ ਕੰਮ ਕਰ ਪਾਏ ਆਂਗੇ, ਤਾਂ ਹੀ ਅੱਗੇ ਵੀ ਕੰਮ ਕਰਾਂਗੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਕੰਮ ਚੱਲਣੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ, ਜੇਕਰ ਸਰਕਾਰ ਪੈਸਾ ਦਿੰਦੀ ਆ ਤਾਂ ਹੀ ਕੰਮ ਚੱਲਦੇ ਨੇ।
ਠੀਕ ਹੈ ਜੀ।
ਸਰਪੰਚ ਦੀ
ਸਰਕਾਰ ਦੀ ਕਾਰਜਕਾਰੀ ਕਿਵੇਂ ਲੱਗੀ ਤੁਹਾਨੂੰ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਬਹੁਤ ਵਧੀਆ ਸੁਚੱਜੇ ਢੰਗ ਨਾਲ ਕੰਮ ਚੱਲ ਰਹੇ ਨੇ।
ਅੱਛਾ, ਠੀਕ ਹੈ ਜੀ।
ਔਰ ਸਾਡੇ ਇੱਕ 40 ਲੱਖ ਦੀ ਲਾਗਤ ਨਾਲ ਖੇਡ ਸਟੇਡੀਅਮ ਵੀ ਬਣ ਰਿਹਾ ਹੈਗਾ, ਉਹ ਵੀ ਬਾਈ ਮੀਤੀਹਾਰ ਜੀ ਨੇ ਹੀ ਸਾਨੂੰ ਪੈਸਾ ਪ੍ਰੋਵਾਈਡ ਕਰਵਾਇਆ, ਉਹਨਾਂ ਨੇ ਕੋਟੇ 'ਚੋਂ ਦਿੱਤਾ ਸੀਗਾ ਜੀ ਪੈਸਾ ਸਾਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ ਕੰਮ ਚੱਲ ਰਿਹਾ ਜੀ ਸਾਡੇ ਪਿੰਡ ਦੇ ਵਿੱਚ, ਬਹੁਤ, ਹਾਂ ਬਹੁਤ ਵਧੀਆ।
ਬਹੁਤ ਵਧੀਆ ਚੱਲ ਰਿਹਾ। ਠੀਕ ਹੈ ਜੀ।
ਔਰ ਜਿਹੜੇ ਵੀ ਅਧੂਰੇ ਕੰਮ ਪਏ ਨੇ ਉਹ ਵੀ ਸਾਨੂੰ ਵਿਸ਼ਵਾਸ ਦਿਵਾਉਂਦੇ ਨੇ ਵੀ ਅਸੀਂ ਉਹ ਵੀ ਪਹਿਲ ਦੇ ਆਧਾਰ 'ਤੇ ਪੂਰੇ ਕਰਾਂਗੇ।
ਹਾਂਜੀ,
ਜੋਧਪੁਰ ਨੂੰ ਬਹੁਤ ਵਧੀਆ ਨਗਰ ਮੰਨਦੇ ਨੇ ਇਹ।
ਠੀਕ ਹੈ ਜੀ।
ਹਾਂਜੀ ਹਾਂ,
ਸਰਪੰਚ ਸਾਹਿਬ, ਨਸ਼ਿਆਂ ਪ੍ਰਤੀ ਤੁਹਾਡੀ ਕੀ ਰਾਏ ਹੈ?
ਨਸ਼ਿਆਂ ਤੋਂ ਤਾਂ ਜੀ ਅਸੀਂ ਦੇਖੋ ਦੂਰ ਹਾਂ, ਆਪ ਵੀ ਦੂਰ ਆਂਗੇ, ਅਤੇ ਨਵੀਂ ਜਨਰੇਸ਼ਨ ਵਾਸਤੇ ਵੀ ਅਸੀਂ ਖੇਡ ਸਟੇਡੀਅਮ ਹੀ ਬਣਾ ਰਹੇ ਹਾਂਗੇ ਵੀ ਉਹਨਾਂ ਦਾ ਰੁਝਾਨ ਜਿਹੜਾ ਨਸ਼ਿਆਂ ਪ੍ਰਤੀ ਆ ਉਹ ਉੱਧਰੋਂ ਟੁੱਟ ਕੇ ਖੇਡਾਂ ਵੱਲ ਆ ਜਾਵੇ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਨੂੰ ਵਧੀਆ ਜਿੰਮ ਪ੍ਰੋਵਾਈਡ ਕਰਵਾਉਣੀ ਹੈਗੀ ਅਤੇ ਇੱਕ ਵਧੀਆ ਲਾਇਬ੍ਰੇਰੀ, ਵਧੀਆ ਲਾਇਬ੍ਰੇਰੀ ਦੀ ਉਸਾਰੀ ਕਰਨੀ ਹੈਗੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ ਢੰਗ ਨਾਲ ਉਹਨਾਂ ਨੂੰ ਸਿਹਤ ਦੇ ਤੰਦਰੁਸਤੀ ਵਾਸਤੇ ਵੀ ਵਧੀਆ ਉਹਨਾਂ ਦੀ ਸਿਹਤ ਤੰਦਰੁਸਤ ਰਹੇ, ਖੇਡ ਸਟੇਡੀਅਮ ਇਹੋ ਜਿਹੇ ਢੰਗ ਨਾਲ ਤਿਆਰ ਕਰਕੇ ਦੇਵਾਂਗੇ ਵੀ ਨੇੜੇ ਨੇੜੇ ਸਾਡੇ ਹੋਣੇ ਨੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਇਹੀ ਵਿਸ਼ਵਾਸ ਦਿਵਾਉਂਦੇ ਜੀ ਨਵੇਂ ਜਨਰੇਸ਼ਨ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਇਹੀ ਕਹਿਣਾ ਚਾਹਾਂਗੇ ਵੀ ਭਾਈ ਨਸ਼ਿਆਂ ਤੋਂ ਦੂਰ ਹੋ ਕੇ ਵਧੀਆ ਖੇਡਾਂ ਪ੍ਰਤੀ, ਪੜ੍ਹਾਈ ਪ੍ਰਤੀ ਵੀ ਆਪਦਾ ਰੁਝਾਨ ਰੱਖਣ ਅਤੇ ਨਸ਼ਿਆਂ ਤੋਂ ਦੂਰ ਰਹਿਣ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ।
ਧੰਨਵਾਦ।
ਲਓ ਵੀ ਮਿੱਤਰੋ, ਆਪਣੇ ਨਾਲ ਹੋਰ ਵੀ ਪਿੰਡ ਦੇ ਸੱਜਣ ਜੁੜੇ ਨੇ, ਆਪਾਂ ਕਰ ਲੈਂਦੇ ਹਾਂ ਗੱਲ। ਤੁਹਾਨੂੰ ਕਿਵੇਂ ਲੱਗਿਆ ਸਰਪੰਚ ਸਾਹਿਬ ਦਾ ਕੰਮ ਜੀ?
ਕੰਮ ਠੀਕ ਠਾਕ ਚੱਲ ਰਿਹਾ ਜੀ।
ਹਾਂਜੀ,
ਨਵੀਂ ਪੰਚਾਇਤ ਬਹੁਤ ਵਧੀਆ ਕੰਮ ਕਰ ਰਹੀ ਹੈ।
ਠੀਕ ਹੈ ਜੀ।
ਪਹਿਲਾਂ ਸਾਡੇ ਇੰਨਾ ਹੋਇਆ ਨਹੀਂ।
ਠੀਕ ਹੈ, ਪਹਿਲਾਂ ਹੋਇਆ ਨਹੀਂਗਾ, ਹੁਣ ਹੋਇਆ।
ਨਾ, ਹੁਣ ਹੁੰਦਾ ਜੀ।
ਠੀਕ ਹੈ ਜੀ, ਹੁਣ ਹੋ ਰਿਹਾ।
ਹਾਂਜੀ।
ਤੇ ਇੱਧਰ ਵੀ ਬਾਈ ਜੀ ਬੈਠੇ ਨੇ ਤੇ ਗੱਲ ਕਰਦੇ ਆ। ਕਿਵੇਂ ਆ ਬਾਈ ਜੀ ਕੰਮ?
ਬਾਈ ਸਰਪੰਚ ਦਾ ਕੰਮ ਸਾਡਾ ਬਹੁਤ ਵਧੀਆ ਹੈਗਾ, ਬਹੁਤ ਸਿਆਣਾ ਸਰਪੰਚ ਹੈ ਮੇਰੇ ਕੋਲ,
ਬਹੁਤ ਵਧੀਆ। ਠੀਕ ਹੈ ਜੀ।
ਸਰਕਾਰ ਦਾ ਵੀ ਜੀ ਬਹੁਤ ਵਧੀਆ ਕੰਮ ਆ।
ਵਧੀਆ ਸੋਹਣੇ ਕੰਮ ਕਰਦਾ ਹੈਗਾ।
ਠੀਕ ਹੈ ਜੀ।
ਹਾਂ,
ਸਰਕਾਰ ਪ੍ਰਤੀ ਕੀ ਉਮੀਦ ਆ ਹੋਰ?
ਨਹੀਂ ਕੋਈ ਸਾਡੇ ਵਧੀਆ ਜੀ, ਸਾਨੂੰ ਬਹੁਤ ਵਧੀਆ ਬੰਦਾ ਇਹ, ਅਸੀਂ ਤਾਂ ਗਾਹਾਂ ਨੂੰ ਵੀ ਬਣਾਉਣਾ ਚਾਹੁੰਦੇ ਹਾਂ ਇਹਨੂੰ।
ਵਧੀਆ ਜੀ। ਠੀਕ ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ, ਬਾਈ ਸਰਪੰਚ ਦਾ ਕੰਮ ਲੱਗਿਆ ਵਧੀਆ ਜੋਧਪੁਰ ਵਾਲੇ ਦਾ, ਤੇ ਭੋਲਾ ਮੈਂਬਰ ਸਰਪੰਚੀ ਆ, ਭੋਲਾ ਵੀ ਅੱਧ ਦਾ ਸਰਪੰਚੀ ਹੋ ਗਿਆ, ਠੀਕ ਹੈ। ਤੇ ਵਧੀਆ ਕੰਮ ਲੱਗਿਆ ਤਾਂ ਬਾਈ ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਧੰਨਵਾਦ।